ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਵੀਡੀਓ ਦੇ ਵਿੱਚ ਦੋਸਤੋ ਜਿਹੜੀਆਂ ਅੱਜ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣ ਜਾ ਰਹੇ ਹਾਂ, ਇਹਨਾਂ ਦੀ ਜਿਹੜੀ ਪੂਰੀ ਡਿਟੇਲ ਆ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਵੇਗੀ। ਦੋਸਤੋ, ਵੀਡੀਓ ਨੂੰ ਸਕਿਪ ਨਾ ਕਰਿਓ ਔਰ ਐਂਡ ਤੱਕ ਜ਼ਰੂਰ ਦੇਖ ਲਿਓ, ਤਾਂ ਜੋ ਦੋਸਤੋ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਿਹੜੀ ਮੱਝਾਂ ਦੀ ਡਿਟੇਲ ਆ ਸਮਝ ਵਿੱਚ ਆ ਜਾਵੇ। ਸੋ ਬਾਕੀ ਦੋਸਤੋ ਜਿਹੜਾ ਏਰੀਆ ਪੈਂਦਾ ਪਿੰਡ ਵਲਟੋਹਾ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ। ਮੱਝਾਂ ਦੋਸਤੋ ਤਾਜ਼ੀਆਂ ਸੂਈਆਂ ਨੇ, ਬੱਚੇ ਵੀ ਮਗਰ ਹਨ। ਦੋਸਤੋ, ਚੁਆਈ ਕਰਕੇ ਤੁਸੀਂ ਬਿਲਕੁਲ ਤਸੱਲੀ ਕਰਕੇ ਆਪਣਾ ਪਸ਼ੂ ਕੋਈ ਵੀ ਲੈ ਕੇ ਜਾ ਸਕਦੇ ਹੋ। ਵੀਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪੁੱਛ ਲਵਾਂਗੇ ਉਹਨਾਂ ਦੇ ਕੋਲੋਂ ਜਾਣਕਾਰੀ ਇਹਨਾਂ ਮੱਝਾਂ ਦੀ ਕੀ ਹੈਗੀ ਹੈ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਬਲਵਿੰਦਰ ਸਿੰਘ ਜੀ, ਪਹਿਲਾਂ ਤਾਂ ਆਪਾਂ ਨੂੰ ਜੀ ਇੱਕ ਇੱਕ ਜਿਹੜਾ ਏਰੀਏ ਦਾ ਨਾਮ ਆਪਣਾ ਉਹ ਵੀ ਜ਼ਰੂਰ ਦੱਸ ਦਿਓ ਆਪਦੇ ਕੋਲੋਂ ਤੁਸੀਂ, ਕਿਉਂਕਿ ਜਿਹੜੇ ਵੀਰ ਨਵੇਂ ਨੇ, ਨਹੀਂ ਜਾਣਦੇ ਪਛਾਣਦੇ ਗੇ, ਉਹ ਉਹਨਾਂ ਨੂੰ ਪਤਾ ਲੱਗ ਜੇ ਵੀ ਆਪਣਾ ਜਿਹੜਾ ਵਪਾਰ ਦਾ ਕੰਮ ਹੈਗਾ ਹੈ ਜੀ।
ਹਾਂਜੀ ਹਾਂਜੀ। ਅੱਛਾ, ਪਿੰਡ ਵਲਟੋਹਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਬਾਕੀ ਆਪਣਾ ਵੀਰ ਜੀ ਕੰਮ ਡੇਅਰੀ ਦੇ ਨਾਲ ਨਾਲ ਵਪਾਰ ਦਾ ਵੀ ਹੈ ਨਾ?
ਵਪਾਰ ਦਾ, ਵਪਾਰ ਦਾ।
ਠੀਕ ਆ। ਸੋ ਵੀਰ ਜੀ, ਦੋ ਮੱਝਾਂ ਆਪਣੇ ਕੋਲ ਅੱਜ ਖੜੀਆਂ ਨੇ।
ਹਾਂਜੀ।
ਜੇਕਰ ਇਸ ਪਹਿਲੀ ਮੱਝ ਦੀ ਆਪਾਂ ਗੱਲ ਕਰ ਲਈਏ ਤੇ ਇਹਦੇ ਬਾਰੇ ਪਾ ਦਿਓ ਚਾਨਣਾ ਵੀ ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ 2-3 ਦਿਨ ਦੀ ਸੂਈ ਹੈ ਜੀ।
ਠੀਕ ਹੈ ਜੀ, 2-3 ਦਿਨ ਹੋ ਗਏ ਨਾ।
ਹਾਂ।
ਤੇ ਮਗਰ ਬੱਚਾ ਇਹਦਾ ਕੀ ਆ ਗਿਆ ਜੀ?
ਕੱਟੀ ਮਰਾ।
ਮਗਰ ਕੱਟੀ ਆ ਗਈ ਹੈ। ਤੇ ਦੁੱਧ ਵੀਰ ਜੀ ਬੌਲਾ ਕਿੰਨਾ ਕੁ ਹੁਣ ਤਿਆਰ ਹੈਗਾ?
8-9 ਕਿਲੋ ਬੋਲੀ ਹੈ ਜੀ।
9 ਲੀਟਰ ਦੋਸਤੋ ਬੌਲੀ ਹੈਗੀ ਆ, ਤੇ ਤਸੱਲੀ ਤੁਸੀਂ ਆਪਦੀ ਮੌਕੇ ਤੇ ਪਹੁੰਚ ਕੇ ਕਰ ਸਕਦੇ ਹੋ। ਬੌਲੀ ਦੇ ਵਿੱਚ ਦੋਸਤੋ ਜਿਹੜਾ ਸਮਾਂ ਚੱਲ ਰਿਹਾ। ਠੀਕ ਆ। ਸੋ ਬਾਕੀ ਵੀ ਵੀਰ ਕਿੰਨਾ ਕੁ ਦੁੱਧ ਦੀ ਉਮੀਦ ਆ, ਕਿੰਨਾ ਕੁ ਕਰ ਦੇਗੀ?
12 ਕਿਲੋ ਕਰ ਜੂਗੀ।
12 ਕੁ ਲੀਟਰ ਹਨਾ? ਠੀਕ ਆ। 12 ਕੁ ਲੀਟਰ ਦੀ ਦੋਸਤੋ ਜਿਹੜੀ, ਹਾਂਜੀ, 12 ਲੀਟਰ ਦੀ ਚੁਆਈ ਦੋਸਤੋ ਜਿਹੜੀ ਮਿਲਕ ਦੀ ਕਰਵਾ ਦੇਗੀ।
10 ਕਿਲੋ ਦਾ ਬਗਾਲਾ ਹੋਣੇ ਹੈਗਾ।
9 ਲੀਟਰ ਜਿਹੜਾ ਬੌਲੇ ਦੇ ਵਿੱਚ ਦੋਸਤੋ ਰੈਡੀ ਹੈਗਾ। ਬਾਕੀ ਥਣ ਥੁਣ ਦੀ ਤੇ ਹਵਾਨੇ ਦੀ ਜਿਹੜੀ ਬਣਤਰ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਦੋਸਤੋ, ਵਧੀਆ ਚੰਗਾ ਹਵਾਨਾ ਹੈਗਾ। ਅੱਗੇ ਪਿੱਛੇ ਨੂੰ ਦੋਸਤੋ ਬਿਲਕੁਲ ਵਧੀਆ ਚੰਗੀ ਬਣਾਵਟ ਹੈਗੀ ਹਵਾਨੇ ਦੀ, ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਸੂਆ ਵੀਰ ਜੀ ਕਿੰਨਾ ਦੱਸਿਆ ਸੀ?
ਦੂਜਾ ਸੂਆ, ਦੂਜਾ।
ਦੂਜਾ ਸੂਆ ਜੀ।
ਹਾਂ, ਦੋਵੇਂ ਦੂਜੇ ਦੂਜੇ ਹੀ ਹੈ ਜੀ।
ਠੀਕ ਆ, ਦੂਜਾ ਸੂਆ ਦੋਸਤੋ, ਪਿੱਠ ਪੂੜੇ ਦੀ ਚੰਗੀ ਆ, ਕੱਦ ਕਾਠੀ ਸੋਹਣੀ ਹੈਗੀ ਆ ਮੈਂਹ ਦੀ। ਤੇ ਵੀਰ ਜੀ ਮੁੱਲ ਕਿੰਨਾ ਕੁ ਡਿਮਾਂਡ ਕੀ ਕਰਦੇ ਪਏ ਜੀ?
ਉਹ 80 ਮੰਗਦੇ ਇਹਦਾ।
80 ਮੰਗਦੇ ਆ ਜੀ।
ਹਾਂਜੀ, ਉਹ ਮੌਕੇ ਤੇ ਕਰ ਲਾਂਗੇ।
ਦੇ ਲੈ ਹੋ ਜਾਏਗਾ ਘਾਟਾ ਵਾਧਾ ਕਰਕੇ ਥੋੜਾ ਬਹੁਤਾ ਹੈ, ਮਾਨਤਾਨ ਕਰ ਦੋਗੇ ਨਾ?
ਹੋ ਜੂਗਾ, ਹੋ ਜੂਗਾ।
ਠੀਕ ਹੈ ਜੀ। ਸੋ ਵੀਰ ਬਲਵਿੰਦਰ ਜੀ ਅੱਗੇ ਆ ਜਾਓ, ਦੂਜੇ ਨੰਬਰ ਤੇ ਆਪਣੇ ਕੋਲ ਮੀਣੀ ਆ ਗਈ ਹੈ ਜੀ।
ਹਾਂਜੀ ਹਾਂਜੀ।
ਸਿੰਗ ਸੁੰਗ ਵੀਰ ਜੀ ਹਿਲਦੇ ਹੁੰਦੇ?
ਨਹੀਂ ਸੇ ਨਹੀਂ ਹੁੰਦੀ।
ਸਿੰਗ ਨਹੀਂ ਹਿਲਦੇ ਜੀ। ਠੀਕ ਆ। ਦੂਜਾ ਸੂਆ ਵੀ?
ਦੂਜਾ ਸੂਆ।
ਦੂਜਾ ਸੂਆ ਹੈ ਜੀ। ਠੀਕ ਹੈ। ਸੋ ਦੋਸਤੋ ਦੂਜਾ ਸੂਆ ਖੋਲ ਕੇ ਆਪਾਂ ਤੁਹਾਨੂੰ ਇਹ ਵੀ ਮੱਝ ਜਿਹੜੀ ਜ਼ਰੂਰ ਦਿਖਾ ਦਾਂਗੇ, ਤੇ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਉਹ ਵੀ ਜ਼ਰੂਰ ਵਿਖਾਵਾਂਗੇ। ਸੋ ਇੱਕ ਵਾਰੀ ਜਿਹੜਾ ਥਣ ਹਵਾਨਾ ਦੋਸਤੋ ਜਿਹੜਾ ਬਿਲਕੁਲ ਤੁਸੀਂ ਮਗਰ ਤੋਂ ਜਿਹੜਾ ਪਿੱਛੇ ਤੋਂ ਜ਼ਰੂਰ ਚੈੱਕ ਕਰ ਸਕਦੇ ਹੋ।
ਬਿਲਕੁਲ ਸਾਫ਼ ਦੋਸਤੋ ਜਿਹੜਾ ਥਣ ਲੇਵਾ ਹੈਗਾ। ਤੇ ਵੀਰ ਜੀ, ਇਹਦਾ ਮਗਰ ਬੱਚਾ ਕੀ ਆ ਗਿਆ?
ਇਹਦੇ ਵਿੱਚ ਕੱਟਾ ਹੀ।
ਕੱਟਾ ਆ ਗਿਆ ਮਗਰ। ਠੀਕ, ਅੱਜ ਇਹ ਵੀ ਤਕਰੀਬਨ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਕੱਟਾ ਨਹੀਂ। ਇਹ ਵੀ ਹਫ਼ਤੇ ਦੀ ਹੋਊਗੀ ਵੱਧ ਤੋਂ ਵੱਧ।
ਇੱਕ ਹਫਤਾ ਨਾ।
ਹਾਂਜੀ।
ਤੇ ਦੁੱਧ ਤੇ ਆ ਗਈ ਫਿਰ, ਕਿੰਨਾ ਕੁ ਦੁੱਧ ਹਜੇ ਰੈਡੀ ਹੋਊਗਾ?
ਦੁੱਧ 11-12 ਕਿਲੋ ਤਿਆਰ ਆ।
ਕੋਈ ਚੋ ਸਕਦਾ 11 ਕੁ ਲੀਟਰ, 11-12 ਲੀਟਰ।
ਹੋ ਸਕਦਾ। ਹਾਂ, ਹੁਣੇ ਚਵਾ ਦਿੰਦੇ ਆਪਾਂ, ਚਵਾਈ ਕਰਾ ਦਿੰਦੇ ਬਾਅਦ ਗੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ 11-12 ਲੀਟਰ ਦੀ ਜਿਹੜੀ ਚਵਾਈ ਆ, ਚਵਾ ਹੈਗਾ। ਬਾਕੀ ਮੌਕੇ ਤੇ ਦੋਸਤੋ ਜਿਹੜੇ ਦੋਨੇ ਮੱਝਾਂ ਹੈਗੀਆਂ ਦੋਸਤੋ, ਇਹ ਸੂਈਆਂ ਨੇ। ਆਪਦੀ ਤਸੱਲੀ ਜਿਹੜੀ ਤੁਸੀਂ ਮੌਕੇ ਤੇ ਪਹੁੰਚ ਕੇ ਦੋ ਡੰਗ ਦੀ, ਤਿੰਨ ਡੰਗ ਦੀ ਚਵਾਈ ਕਰ ਸਕਦੇ ਹੋ ਦੂਰੋਂ ਨੇੜਿਓਂ ਆ ਕੇ। ਬਾਕੀ ਜਿਹੜਾ ਮੂੰਹ ਮੱਥਾ ਉਹ ਜ਼ਰੂਰ ਤੁਸੀਂ ਵੇਖ ਸਕਦੇ ਹੋ। ਮੱਥੇ 'ਚ ਫੁੱਲ ਆ ਦੋਸਤੋ, ਬਿਲਕੁਲ ਸਿੰਗ ਜਿਹੜੇ ਢੈਲੇ ਹੈਗੇ ਨੇ ਦੋਵੇਂ ਸਿੰਗ, ਬਾਕੀ ਹਿੱਲਦੇ ਨਹੀਂ ਗੇ ਸਿੰਗ, ਵੀਰ ਹੁਣਾਂ ਦੱਸ ਹੀ ਦਿੱਤਾ ਹੈ। ਤੇ ਵੀਰ ਜੀ ਮੁੱਲ ਕਿੰਨਾ ਕਰਦੇ ਇਹਦਾ ਆਪਾਂ?
ਇਹਦਾ ਵੀ 80 ਮੰਗ ਲੈਂਦੇ ਜੀ।
80 ਹੈ ਜੀ ਇਹਦਾ ਵੀ।
ਹਾਂਜੀ।
ਠੀਕ ਹੈ, ਠੀਕ ਹੈ। ਮੌਕੇ ਤੇ ਦੋਨਾਂ ਦੇ ਵਿੱਚੋਂ ਨਾ ਮਾਨਤਾਨ ਹੋ ਜਾਏਗਾ।
ਹਾਂ, ਹੋ ਜੂ ਹੋ ਜੂ।
ਠੀਕ ਹੈ। ਸੋ ਦੋਸਤੋ ਮਾਨਤਾਨ ਦੋਨਾਂ ਮੱਝਾਂ ਦੇ ਵਿੱਚੋਂ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਤੇ ਬਾਕੀ ਜਿਹੜੀ ਤਸੱਲੀ ਇੱਕ ਵਾਰੀ ਫੇਰ ਕਹਿ ਦਿੰਦੇ, ਤਸੱਲੀ ਆਪਦੀ ਚੁਆ ਦੀ ਹੈ, ਤੁਸੀਂ ਆਪ ਨੇ ਖੁਦ ਨੇ ਕਰਨੀ ਹੈ। ਸਾਡਾ ਕੰਮ ਦੋਸਤੋ ਜਿਹੜਾ ਵੀਡੀਓ ਬਣਾਉਣ ਦਾ ਹੈਗਾ, ਪਸ਼ੂ ਤੁਹਾਡੇ ਅੱਗੇ ਸਾਹਮਣੇ ਰੱਖਣ ਦਾ ਹੈਗਾ, ਵੀ ਤੁਹਾਨੂੰ ਪਸ਼ੂ ਦਿਖਾਉਣ ਦਾ ਹੈਗਾ।
ਚਵਾਈ ਬਹੁਤ ਚੰਗੀ ਦੋਵਾਂ ਦੀ।
ਬਾਕੀ ਜਿਹੜੀ ਤਸੱਲੀ ਹੈ ਤੁਹਾਡੀ ਆਪਣੀ ਹੈ। ਠੀਕ ਹੈ ਵੀਰ ਜੀ, ਇਹਦਾ ਮੁੱਲ ਵੀ ਤੁਸੀਂ 80,000 ਦਾ ਕਰ ਦਿੱਤਾ ਹੈ ਨਾ, ਤੇ ਬਾਕੀ ਹੋ ਜਾਏਗਾ ਵੀ ਮੌਕੇ ਤੇ ਹੈ ਨਾ ਮਾਨਤਾਨ ਹੈ ਨਾ ਵੀ ਕਰ ਦਿਓ ਜੇ ਵੀ ਕੋਈ ਸੱਜਣ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਕੋਈ ਹੈ ਨਾ।
ਹਾਂਜੀ, ਕਰ ਲਾਂਗੇ, ਵੱਧ ਤੋਂ ਵੱਧ ਕਰਾਂਗੇ ਮਾਨਤਾ। ਹਾਂ, ਕਰਾਂਗੇ ਜ਼ਰੂਰ।
ਠੀਕ ਹੈ। ਇੱਕ ਵੀਰ ਬਲਵਿੰਦਰ ਜੀ, ਜਿਹੜੇ ਕੰਟੈਕਟ ਨੰਬਰ ਨੇ ਆਪਣੇ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸ ਦਿਓ।
ਇਹ 9814 053 81 81।
ਹਾਂਜੀ, 05381। ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਵੀਰ ਹੋਣਾਂ ਦੇ ਕੋਲ ਦੋ ਮੱਝਾਂ ਹਨ। ਤੇ ਵੀਰ ਜੀ ਇਹਨੂੰ ਖੋਲ ਕੇ ਆਪਾਂ ਤੋਰ ਲਈਏ ਮਾੜਾ ਜਿਹਾ, ਆ ਮੀਣੀ ਨੂੰ ਪਹਿਲਾਂ ਖੋਲ ਲਈਏ ਜਿੱਦਾਂ।
ਸਾਡੀ ਮਾੜੀ ਦੱਸ ਨਹੀਂ ਸੀ।
ਬਾਕੀ ਦੋਸਤੋ ਵੇਖੋ ਤੁਸੀਂ ਹਵਾਨਾ, ਵਧੀਆ ਚੰਗਾ ਥਣ ਲੇਵਾ ਹੈਗਾ, ਝਾਤੀ ਜ਼ਰੂਰ ਮਾਰ ਸਕਦੇ ਹੋ, ਤਸੱਲੀ ਆਪਦੀ ਦੂਰੋਂ ਨੇੜਿਓਂ ਬੈਠੇ ਜ਼ਰੂਰ ਕਰ ਸਕਦੇ ਹੋ। ਵੀਡੀਓ ਦੇ ਵਿੱਚ ਮੌਕੇ 'ਤੇ ਪਹੁੰਚ ਕੇ ਆਪਦੀ ਜਿਹੜੀ ਤਸੱਲੀ ਚਵਾਈ ਕਰਕੇ ਵੀ ਕਰ ਸਕਦੇ ਹੋ। ਦੋ ਡੰਗ ਦੀ, ਤਿੰਨ ਡੰਗ ਦੀ ਚਵਾਈ ਤੁਸੀਂ ਆਪਦੇ ਹੱਥੀਂ ਕਰ ਸਕਦੇ ਜੀ। ਪਾਸ ਕਰਨ ਉਪਰੰਤ ਦੋਸਤੋ ਜਿਹੜਾ ਤੁਸੀਂ ਸੌਦਾ ਕਰ ਸਕਦੇ ਹੋ ਬਾਈ ਹੋਰਾਂ ਦੇ ਨਾਲ। ਠੀਕ ਹੈ ਵੀਰ ਜੀ, ਲੈ ਜਾਓ, ਲੈ ਆਈਏ। ਬਾਕੀ ਸਮਾਂ ਜਿਹੜਾ ਦੋਸਤੋ ਸ਼ਾਮ ਦਾ ਹੈਗਾ, ਈਵਨਿੰਗ ਟਾਈਮ 6 ਵਜੇ ਦਾ ਜਿਹੜਾ ਸਮਾਂ ਹੈਗਾ। ਚਵਾਈ ਵੀਰ ਹੋਣੀ ਪੁੱਛ ਲੈਂਦੇ ਹਾਂ, ਬਾਕੀ ਚਵਾਈ 6 ਤੋਂ 6 ਹੀ ਕਰਦੇ ਹੋਣਗੇ। ਬਾਕੀ ਬਲਵਿੰਦਰ ਵੀਰ ਜੀ ਵੀ ਸੁਬਾਹ ਚਵਾਈ ਵੀ ਤਕਰੀਬਨ ਕਰ ਲੈਂਦੇ ਆ ਜੀ।
6 ਵਜੇ, ਸਵੇਰੇ 6 ਵਜੇ ਹੀ ਆਉਣ।
ਹਾਂਜੀ, 6 ਵਜੇ ਦੋਸਤੋ ਹੁਣ ਜਿਹੜਾ ਸਮਾਂ ਹੋਇਆ ਚਵਾਈ ਦਾ। ਬਾਕੀ ਵੀਡੀਓ ਲੰਬੀ ਹੋ ਜਾਣੀ ਹੈ, ਚਵਾਈ ਤੁਸੀਂ ਆਪਦੀ ਮੌਕੇ 'ਤੇ ਦੋਸਤੋ ਪਹੁੰਚ ਕੇ ਕਰ ਸਕਦੇ ਹੋ। ਬਾਕੀ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਹੈਗੀ। ਚੰਗੀ ਵੀਰ ਜੀ, ਕੋਈ ਧਾਰ ਧੂਰ ਦੀ ਬਿਲਕੁਲ ਸਾਫ਼ ਹੈ ਨਾ?
ਐ ਬਹੁਤ ਚੋਣ ਚੰਗੀ, ਬਹੁਤ ਜ਼ਿਆਦਾ ਚਵਾਈ, ਭੂਰ ਛੱਟਾ ਕੋਈ ਨੁਕਸ ਨਹੀਂ ਹੈ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਸਨ ਵੀਰ ਹੁਣਾਂ ਦੇ ਕੋਲ ਦੋ ਮੱਝਾਂ। ਵੀਰ ਜੀ ਇਹਨੂੰ ਵੀ ਖੋਲ ਲਿਆ ਰਹਿ ਗਈ ਹੈ।
ਥਣ ਲੇਵਾ ਦੋਸਤੋ ਦੋਨਾਂ ਮੱਝਾਂ ਦਾ ਤੁਸੀਂ ਵੇਖ ਲਿਆ। ਬਾਕੀ ਜਿਹੜਾ ਕੰਟੈਕਟ ਨੰਬਰ ਵੀਰ ਹੋਣਾ ਦਾ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਕਰ ਦਿੰਦੇ ਆ, ਨੰਬਰਾਂ ਦੇ ਸੰਪਰਕ ਕਰ ਸਕਦੇ ਹੋ ਤੁਸੀਂ। ਆਪਦਾ ਜਿਹੜਾ ਜਿੱਥੇ ਵੀ ਤਾਲਮੇਲ ਤੁਹਾਡਾ ਬਹਿੰਦਾ, ਤੁਸੀਂ ਆਪਦਾ ਵੀਰ ਹੋਣਾ ਨਾਲ ਗੱਲਬਾਤ ਕਰਕੇ ਬਿਠਾ ਸਕਦੇ ਹੋ। ਠੀਕ ਹੈ ਵੀਰ ਜੀ, ਮੋੜ ਦਈਏ। ਆਹ ਦੋ ਬੱਚੇ ਆ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ। ਇੱਕ ਜਿਹੜਾ ਥੋੜਾ ਜ਼ਿਆਦਾ ਵਾਈਟਨੈਸ ਵਿੱਚ ਹੈਗਾ, ਇਹ ਮੇਲ ਕਾਫ ਹੈਗਾ, ਇੱਕ ਮਗਰ ਕੱਟੀ ਹੈਗੀ ਹੈ। ਬੱਚੇ ਤੁਸੀਂ ਜ਼ਰੂਰ ਝਾਤੀ ਮਾਰ ਸਕਦੇ ਬੱਚਿਆਂ ਦੇ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਆ ਜੀ।